ਸਤਿ ਸ਼੍ਰੀ ਅਕਾਲ, ਔਨ ਪੁਆਇੰਟ ਤੇ ਸਵਾਗਤ, ਮੈਂ ਹਰਜਿੰਦਰ ਸਿੱਧੂ। ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ, ਕੁਛ ਕੁ ਦਿਨ ਬਾਕੀ ਨੇ ਤਾਂ 1 ਜੂਨ ਨੂੰ ਪੰਜਾਬ ਦੇ ਵਿੱਚ ਚੋਣਾਂ ਹੋ ਜਾਣੀਆਂ ਆਖਰੀ ਗੇੜ ਦੇ ਵਿੱਚ। ਤਾਂ ਚੋਣਾਂ ਦਾ ਜਿਹੜਾ ਮਾਹੌਲ ਆ ਕਿਸ ਤਰ੍ਹਾਂ ਦਾ ਗਾ, ਕਿਹੜੇ ਕਿਹੜੇ ਉਮੀਦਵਾਰਾਂ ਨੂੰ ਕਿਵੇਂ ਹੁੰਗਾਰਾ ਮਿਲ ਰਿਹਾ, ਕਿਉਂਕਿ ਇਸ ਵਾਰ ਜਿਹੜੀ ਹੈਗੀ ਆ ਸ਼ਸ਼ੋਪੰਜ ਇੰਨੀ ਜ਼ਿਆਦਾ ਹੈ ਕਿ ਉਮੀਦਵਾਰ ਵੀ ਬਹੁਤ ਜ਼ਿਆਦਾ ਨੇ, ਉਮੀਦਵਾਰਾਂ ਦਾ ਕਰਕੇ ਹੀ ਸ਼ਸ਼ੋਪੰਜ ਹੈ। ਸੋ ਕਿਸੇ ਵੇਲੇ ਹੁੰਦਾ ਸੀ ਇੱਕ ਜਾਂ ਦੋ ਪਾਰਟੀਆਂ ਜ਼ਿਆਦਾਤਰ ਮੈਦਾਨ ਦੇ ਵਿੱਚ ਹੁੰਦੀਆਂ ਸੀ, ਉਹਨਾਂ ਦਾ ਇੱਕ ਪਾਸਿਓਂ ਕਲੀਅਰ ਹੋ ਜਾਂਦਾ ਸੀ ਵੀ ਇਹਨਾਂ ਦਾ ਮੁਕਾਬਲਾ ਸਿੱਧਮ ਸਿੱਧਾ ਤੇ ਆਹ ਉਮੀਦਵਾਰ ਭਾਈ ਜ਼ਿਆਦਾ ਤਕੜਾ ਗਾ, ਪਰ ਹੁਣ ਉਮੀਦਵਾਰ ਚਾਰ ਪੰਜ ਨੇ। ਲੁਧਿਆਣਾ ਲੋਕ ਸਭਾ ਦੀ ਗੱਲ ਕਰਦੇ ਹਾਂ, ਗੇਜਾ ਰਾਮ ਜੀ ਸਾਡੇ ਨਾਲ ਨੇ, ਭਾਜਪਾ ਆਗੂ ਨੇ ਤੇ ਨਾਲ ਹੋਰ ਵੀ ਕਾਫੀ ਅਹੁਦਿਆਂ ਤੇ ਉਹ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਠੀਕ ਠਾਕ ਹੋ ਜੀ? ਕਿਵੇਂ ਚੱਲ ਰਿਹਾ ਚੋਣਾਂ ਦਾ ਮਾਹੌਲ?
ਦੇਖੋ, ਇਹ ਜਿਹੜਾ ਆਖਰੀ ਗੇੜ ਦਾ ਚੋਣ ਹੈ, ਪੂਰੇ ਹਿੰਦੁਸਤਾਨ ਦੀ ਚੋਣ ਸੱਤ ਪਰਕਰਮਿਆਂ ਦੇ ਵਿੱਚ ਚੱਲ ਰਹੀ ਹੈ। ਜਿਹੜੀ ਸਾਡੀ ਵਾਰੀ ਆ ਉਹ ਲਾਸਟ ਦੇ ਵਿੱਚ ਹੈ। 1 ਜੂਨ ਨੂੰ ਸਾਡੀ ਵੋਟਾਂ ਪੈਣੀਆਂ, ਇਸ ਕਰਕੇ ਅਜੇ ਮਾਹੌਲ ਇੱਥੇ ਜਿਹੜਾ ਨੋਰਮਲ ਜਿਹਾ ਚੱਲ ਰਿਹਾ। ਬਾਕੀ ਪੋਜੀਸ਼ਨ ਜਿਹੜੇ ਉਮੀਦਵਾਰ ਹੈ, ਲਗਭਗ ਸਾਰੀ ਪਾਰਟੀ ਨੇ ਆਪਣੇ ਆਪਣੇ ਉਤਾਰ ਦਿੱਤੇ ਹੈ। ਅਜੇ ਭਾਰਤੀ ਜਨਤਾ ਪਾਰਟੀ ਨੇ ਚਾਰ ਉਮੀਦਵਾਰ ਫਿਰੋਜ਼ਪੁਰ, ਸੰਗਰੂਰ, ਫਤਿਹਗੜ੍ਹ ਸਾਹਿਬ ਤੇ ਅਨੰਦਪੁਰ ਸਾਹਿਬ ਅਜੇ ਉਤਾਰਨੇ ਬਾਕੀ ਹੈ।
ਜਿਵੇਂ ਹੁਣ ਲਗਭਗ ਦਿਨ ਕੁਛ ਕੁ ਹੀ ਰਹਿ ਗਏ, ਅੱਜ 6-7 ਤਰੀਕ ਹੋ ਗਈ, 25 ਦਿਨ ਹੀ ਸਮਝੋ, 25 ਦੇ ਵਿੱਚੋਂ ਪਹਿਲੇ ਪਿਛਲੇ 5-4 ਦਿਨ ਵੀ ਉਹ ਮੁੱਢਲੀਆਂ ਤਿਆਰੀਆਂ ਦੇ ਹੁੰਦੇ ਆ। ਇੰਨੇ ਲੇਟ ਜਿਹੜੇ ਹਲੇ ਹੈਗੇ ਆ ਉਮੀਦਵਾਰ, ਹਲੇ ਤੁਹਾਡੇ ਚਾਰ ਪੈਂਡਿੰਗ ਨੇ, ਕੀ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਤੁਹਾਡਾ ਅਕਾਲੀ ਦਲ ਨਾਲੋਂ ਨਾਤਾ ਟੁੱਟਿਆ, ਉਹਦਾ ਕਰਕੇ ਉਮੀਦਵਾਰ ਲੱਭਣ 'ਚ ਕਿਤੇ ਨਾ ਕਿਤੇ ਕਮੀਆਂ ਆ ਰਹੀਆਂ?
ਦੇਖੋ, ਗੱਲ ਇਹ ਹੈ ਨਾਮਾ ਜੀ, ਜਦੋਂ ਰਿਸ਼ਤੇ ਟੁੱਟਦੇ ਨਾ, ਕਾਫੀ ਲੇਟ ਫਾਇਰ ਹੋ ਜਾਂਦੀ ਹੈ, ਉਮੀਦਵਾਰ ਲੱਭਣ ਦੇ ਵਿੱਚ ਵੀ ਦੇਰੀ ਹੋ ਜਾਂਦੀ ਹੈ। ਕਈ ਦਫਾ ਉਮੀਦਵਾਰ ਦੀ ਸੋਚ ਦੇ ਉੱਤੇ ਵੀ ਕਿਹੜੀ ਲੋਕ ਚੁਆਇਸ ਚਾਹੁੰਦੇ, ਉਹ ਚੁਆਇਸ ਲੱਭਣ ਦੇ ਵਿੱਚ ਦੇਰੀ ਹੋ ਜਾਂਦੀ ਹੈ। ਸੋ ਇਹਦੇ ਵਿੱਚ ਦੇਰੀ ਥੋੜ੍ਹੀ ਜਿਹੀ ਹੋ ਰਹੀ ਹੈ। ਬਾਕੀ ਇਹ ਹੈ ਵੀ ਜਿਹੜੀ BJP ਦੀ ਇਸ ਟਾਈਮ ਪੋਜੀਸ਼ਨ ਹੈ ਪੂਰੇ ਪੰਜਾਬ ਦੇ ਵਿੱਚ, ਇਸ ਟਾਈਮ ਅੱਵਲ ਹੈ, ਚਾਹੇ ਉਹ ਆਮ ਆਦਮੀ ਹੈ, ਚਾਹੇ ਅਕਾਲੀ ਦਲ ਹੈ, ਚਾਹੇ ਉਹ ਕਾਂਗਰਸ ਪਾਰਟੀ ਹੈ। ਇਹ ਸਾਰਿਆਂ ਤੋਂ ਜਿਹੜੀ ਵਿਸ਼ੇਸ਼ ਪੋਜੀਸ਼ਨ ਹੈ ਭਾਰਤੀ ਜਨਤਾ ਪਾਰਟੀ ਦੀ, ਇਸ ਕਰਕੇ ਹੈ ਇਹਨਾਂ ਦਾ ਬੂਥ ਤੋਂ ਲੈ ਕੇ ਹਰ ਵੋਟਰ ਤੱਕ ਸਿੱਧਾ ਸੰਪਰਕ ਹੈ। ਇਹਨਾਂ ਦਾ ਮੰਡਲ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਔਰ ਇਵਨ ਕਿ ਜਿਹੜਾ ਸਟੇਟ ਪ੍ਰਧਾਨ ਹੈ, ਉਹਨਾਂ ਨੇ ਹਰ ਇੱਕ ਵੋਟਰ ਦੇ ਨਾਲ ਸਿੱਧਾ ਰਾਬਤਾ ਕਰਿਆ ਵਾ। ਪਹਿਲਾਂ ਰਾਬਤਾ ਜਦੋਂ ਸਮਝੌਤਾ ਸੀ ਅਕਾਲੀ ਦਲ BJP ਦੇ ਨਾਲ, ਤਾਂ ਉਦੋਂ ਤਾਂ ਤਿੰਨ ਸੀਟਾਂ ਮਿਲਦੀਆਂ ਤੀਆਂ, ਉਹ ਤਿੰਨ ਸੀਟਾਂ ਦੇ ਆਪਣਾ ਆਰਾਮ ਨਾਲ ਕਰਕੇ ਬਹਿ ਜਾਂਦੇ ਤੇ। ਹੁਣ 13 ਦੀ 13 ਸੀਟਾਂ ਦੇ ਉੱਤੇ ਉਮੀਦਵਾਰਾਂ ਦੀ ਲੋੜ ਹੈ। 13 ਉਮੀਦਵਾਰਾਂ ਵਿੱਚੋਂ ਅਜੇ ਨੌ ਖੜ੍ਹਾਤੇ ਹੈ, ਅਜੇ ਚਾਰਾਂ ਦੀ ਬਾਕੀ ਰਹਿੰਦੀ ਹੈ। ਉਹ ਮੇਰੇ ਖਿਆਲ 'ਚ ਅੱਜ ਰਾਤ ਨੂੰ ਜਾਂ ਸਵੇਰੇ ਉਹਨਾਂ ਦਾ ਅਨਾਉਂਸ ਹੋ ਜਾਣਾ ਤੇ ਬਾਕੀ ਸਾਰਾ ਮੈਦਾਨ ਜਿਹੜਾ ਇਸ ਟਾਈਮ ਪੰਜਾਬ ਦੇ ਵਿੱਚ ਜਿਹੜੀ ਪੋਜੀਸ਼ਨ ਹੈ, ਉਹ ਅੱਜ ਲਹਿਰ ਚੱਲ ਰਹੀ ਹੈ ਮੋਦੀ ਸਾਹਿਬ ਦੀ, ਕਿਉਂਕਿ ਦੇਸ਼ ਦੇ ਵਿੱਚ ਮੋਦੀ ਦੀ ਲਹਿਰ ਇਸ ਵਾਰ ਜਿਹੜੀ 400 ਪਾਰ ਮੋਦੀ ਦੀ ਲਹਿਰ, ਉਹਦੇ 'ਚ ਪੰਜਾਬ ਦਾ ਵੀ ਵੱਡਾ ਯੋਗਦਾਨ ਵਿੱਚ ਪਏਗਾ।
ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਵਿੱਚ ਭਾਜਪਾ ਅਵਲ ਚੱਲ ਰਹੀ ਆ, ਪਰ ਇੱਕ ਜਿਹੜੀ ਤਸਵੀਰ ਆ ਉਹ ਇਹ ਵੀ ਆ ਕਿ ਜਿੱਥੇ ਭਾਜਪਾ ਦੇ ਲੀਡਰ ਜਾਂਦੇ ਨੇ, ਵੋਟਾਂ ਲਈ ਜਾਂਦੇ ਨੇ, ਉੱਥੇ ਉਹਨਾਂ ਦਾ ਪਿੰਡਾਂ ਦੇ ਵਿੱਚ ਵਿਰੋਧ ਹੁੰਦਾ, ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਹੁੰਦਾ। ਬੀਤੇ ਦਿਨੀ ਅਸੀਂ ਦੇਖਿਆ ਪ੍ਰਨੀਤ ਕੌਰ ਰਾਜਪੁਰੇ ਦੇ ਲਾਗੇ ਗਏ, ਉੱਥੇ ਵੀ ਕਰੜਾ ਵਿਰੋਧ ਹੋਇਆ, ਉੱਥੇ ਇੱਕ ਕਿਸਾਨ ਧੱਕਾ ਮੁੱਕੀ ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਆ। ਇਸ ਵਿਰੋਧਤਾ ਨੂੰ ਕਿਵੇਂ ਵੇਖਦੇ ਹੋ ਵੀ ਜਿਹੜਾ ਪਿੰਡਾਂ 'ਚ ਜਾਂਦੇ ਹੋ?
ਇਹ ਪਾਰਟੀ ਦੀ ਵਿਰੋਧਤਾ ਜਿਹੜੀ ਹੋ ਰਹੀ ਨਾ ਉਮੀਦਵਾਰ ਦੀ, ਇਹ ਅਸਲ 'ਚ ਜਿਹੜੀ ਵਿਰੋਧਤਾ ਕਰ ਰਹੀ ਹੈ, ਇਹ ਪਾਰਟੀ ਦਾ ਪ੍ਰਚਾਰ ਕਰ ਰਹੇ ਹੈ। ਜੇ ਪਾਰਟੀ ਦਾ ਪ੍ਰਚਾਰ, ਜੇ ਪਾਰਟੀ ਦਾ ਉਮੀਦਵਾਰ ਇਹ ਸਾਰੇ ਹਲਕੇ 'ਚ ਜਾਵੇ ਤਾਂ ਬਹੁਤ ਸਮਾਂ ਲੱਗਣਾ। ਜਦੋਂ ਵਿਰੋਧਤਾ ਹੁੰਦੀ ਹੈ, ਉਹ ਜਿਹੜੀ ਪ੍ਰਚਾਰ ਆ ਬੜੀ ਜਲਦੀ ਲੋਕਾਂ ਤੱਕ ਪਹੁੰਚ ਜਾਂਦਾ ਵੀ ਫਲਾਣਾ ਫਲਾਣੀ ਪਾਰਟੀ ਦਾ ਉਮੀਦਵਾਰ ਹੈ, ਇਹਦਾ ਫਲਾਣਾ ਚੋਣ ਨਿਸ਼ਾਨ ਹੈ। ਇਸ ਕਰਕੇ ਬੀਜੇਪੀ ਪੰਜਾਬ ਦੇ ਵਿੱਚ ਇਹ ਵਿਰੋਧਤਾ 'ਚ ਅੱਗੇ ਜਾਏਗੀ। ਇਹ ਵਿਰੋਧਤਾ ਕੌਣ ਕਰਾ ਰਿਹਾ? ਵਿੱਚ ਹੀ ਦਾ ਕਾਂਗਰਸੀ ਰਲੇ ਹੋਏ ਹੈ, ਵਿੱਚ ਹੀ ਅਕਾਲੀ ਦਲ ਰਲੇ ਹੋਏ ਹੈ, ਵਿੱਚ ਹੀ ਆਮ ਆਦਮੀ। ਇਹਨਾਂ ਨੇ ਸਿਰਫ ਕਿਆ ਕਰਿਆ, ਸਿਰਫ ਪੱਗਾਂ ਤਾਰ ਕੇ, ਝੰਡੇ ਹੱਥ 'ਚ ਫੜ ਕੇ ਕਿਸਾਨ ਏਕਤਾ ਦੇ ਨਾਅਰੇ ਲਾ ਰਹੀ ਹੈ। ਬਾਕੀ ਬਾਕੀ ਐਸੀ ਕੋਈ ਗੱਲ ਨਹੀਂ।
ਹਾਂਜੀ।
ਵੋਟਾਂ ਦੀ ਜਦੋਂ ਗਿਣਤੀ ਆਏਗੀ ਨਾ, ਪਿਛਲੇ ਵਾਰੀ ਕਿਸਾਨਾਂ ਨੇ ਆਪਣੇ ਉਮੀਦਵਾਰ ਖੜਾਏ ਤੇ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿੱਥੇ ਖੜੇ ਆ। ਜੇ ਇੰਨੇ ਕੋਈ ਗੱਲਬਾਤ ਹੈ, ਲੋਕਾਂ ਨੂੰ ਪਰੇਸ਼ਾਨ ਕਰਨ ਦੇ ਲਈ, ਪੰਜਾਬ ਨੂੰ ਬਰਬਾਦ ਕਰਨ ਦੇ ਲਈ ਆਪਾਂ ਨਾ ਜਾਈਏ। ਆਪਾਂ ਪੰਜਾਬ 'ਚ ਬੈਠ ਕੇ ਪੰਜਾਬ ਦੇ ਭਲੇ ਦੀ ਗੱਲ ਕਰੀਏ, ਪੰਜਾਬ ਦੇ ਲੋਕਾਂ ਦੀ ਖੁਸ਼ਹਾਲ ਦੀ ਗੱਲ ਕਰੀਏ, ਤਾਂ ਜੋ ਪੰਜਾਬ ਦੇ ਵਿੱਚ ਆਪਾਂ ਸੁਖਾਵਾਂ ਮਾਹੌਲ ਬਣਾ ਕੇ ਇੱਥੇ ਜੇ ਇਲੈਕਸ਼ਨ ਲੜਨੀ ਹੈ, ਡੈਮੋਕ੍ਰੇਸੀ ਹੈ, ਇੱਥੇ ਆਜ਼ਾਦ ਦੇਸ਼ ਹੈ, ਇੱਥੇ ਸਭ ਨੂੰ ਬੋਲਣ ਦਾ ਅਧਿਕਾਰ ਹੈ। ਇਹ ਜੇ ਬੋਲੂਗਾ ਕੋਈ ਤਾਂ ਹੀ ਕਿਸੇ ਨੂੰ ਪਤਾ ਲੱਗੂਗਾ। ਦੇਖੋ, ਕਿਸਾਨਾਂ ਨੂੰ ਦੁੱਖ ਹੈ, ਅਸੀਂ ਕਿਸਾਨਾਂ ਦੇ ਨਾਲ ਹੈ। ਕਿਸਾਨਾਂ ਨੂੰ ਜਦੋਂ ਮਜ਼ਦੂਰ ਏਕਤਾ ਦੀ ਗੱਲ ਕੀਤੀ ਹੈ, ਪਿਛਲੇ 1.5 ਸਾਲ ਉੱਥੇ ਦਿੱਲੀ ਦੇ ਵਿੱਚ ਧਰਨਾ ਲਾਇਆ, ਉਦੋਂ ਮਜ਼ਦੂਰ ਨਾਲ ਸੀ। ਜੇ ਮਜ਼ਦੂਰ ਨਾਲ ਸੀ ਤਾਂ ਉੱਥੇ ਮੋਦੀ ਨੂੰ ਆਪਣੀ ਜਿਹੜੀ ਗੱਲ ਮੰਨਣੀ ਪਈ। ਇਹਨਾਂ ਦੀ ਹਰ ਇੱਕ ਗੱਲ ਦੇ ਵਿੱਚ ਉਹਨਾਂ ਨੇ ਆਪਣੀ ਗਲਤੀ ਅਹਿਸਾਸ ਕਰਕੇ ਕਿਸਾਨਾਂ ਨੂੰ ਕਿਹਾ ਵੀ ਆਓ ਬੈਠ ਕੇ ਆਪਾਂ ਜਿਹੜਾ ਮਸਲਾ ਹੱਲ ਕਰੀਏ। ਪਰ ਜੇ ਹੱਲ ਕਰਨ ਦੇ ਪਰ ਆਪਾਂ ਅੜੀ ਜਾਈਏ, ਖੜੀ ਜਾਈਏ, ਫਿਰ ਰੌਲਾ ਪਾਈ ਜਾਈਏ, ਤਾਂ ਮੇਰੇ ਖਿਆਲ 'ਚ ਇਹਦੇ ਨਾਲ ਗੱਲ ਕਦੇ ਵੀ ਸੁਧਰਨੀ ਨਹੀਂ। ਇਹ ਕੇਵਲ ਤੇ ਕੇਵਲ ਆਮ ਆਦਮੀ, ਕਾਂਗਰਸ ਪਾਰਟੀ ਤੇ ਅਕਾਲੀ ਦਲ ਦੀ ਜਿਹੜੀ ਸੋਚ ਹੈ ਵੀ ਇਹ ਬੀਜੇਪੀ ਦੇ ਉਮੀਦਵਾਰਾਂ ਦੀ ਵਿਰੋਧਤਾ ਕਰਨੀ, ਵੀ ਅਕਾਲੀਆਂ ਦੇ ਕਿਉਂ ਨਹੀਂ ਕਰਦੇ, ਆਮ ਆਦਮੀ ਦਾ ਕਿਉਂ ਨਹੀਂ ਕਰਦੇ? ਕਾਂਗਰਸ ਦਾ ਕਿਉਂ ਨਹੀਂ ਵਿਰੋਧ ਕਰਦੇ? ਜੇ ਵਿਰੋਧਤਾ ਕਰਨੀ ਹੈ ਤਾਂ ਪੰਜਾਬ 'ਚ ਸਾਰਿਆਂ ਦਾ ਕਰੋ, ਇੱਕ ਤਰਫੇ ਵਿਰੋਧ ਨਹੀਂ ਹੋਣਾ ਚਾਹੀਦਾ।
ਕਿਉਂਕਿ ਉਹਨਾਂ ਦਾ ਅਸਲ ਦੇ ਵਿੱਚ ਵਿਰੋਧਤਾ ਦਾ ਕਾਰਨ ਇਹ ਹੈ ਨਾ, ਉਹਨਾਂ ਦਾ ਜਿਹੜਾ ਰੋਸ ਆ ਉਹ ਭਾਜਪਾ ਪ੍ਰਤੀ ਆ। ਹੁਣ ਤੁਸੀਂ ਜਿੱਦਾਂ ਕਿਹਾ ਵੀ ਇਹ ਜਿਹੜੇ ਹੈਗੇ ਨੇ ਕਿਸਾਨ ਨਹੀਂ ਹੈਗੇ, ਇਹ ਭਾਜਪਾ, ਆਪਣਾ ਅਕਾਲੀ ਦਲ ਜਾਂ ਕਾਂਗਰਸ ਜਾਂ ਆਪ ਦੇ ਜਿਹੜੇ ਹੈਗੇ ਨੇ, ਚਲੋ ਭੇਸ ਵਟਾ ਕੇ ਉੱਦਾਂ ਝੰਡੇ ਚੱਕ ਕੇ ਆ ਜਾਂਦੇ ਆ। ਇਹਦਾ ਮਤਲਬ ਜਿਹੜੇ ਸ਼ੰਭੂ ਬਾਰਡਰ ਤੇ ਬੈਠੇ ਆ ਜਾਂ ਖਨੌਰੀ ਬਾਰਡਰ ਤੇ ਬੈਠੇ ਆ, ਉਹ ਵੀ ਇਹਨਾਂ ਦੇ ਵਰਕਰ ਨੇ?
ਦੇਖੋ, ਗੱਲ ਇਹ ਵੀ ਦੀਵੇ ਥੱਲੇ ਹਨੇਰਾ ਹੁੰਦਾ, ਉਹ ਸਾਰਿਆਂ ਨੂੰ ਪਤਾ। ਆਪਾਂ ਇਸ ਚੈਨਲ ਦੇ ਉੱਤੇ ਕਿਉਂ ਗੱਲ ਦੱਸੀਏ? ਉਹ ਜਦੋਂ ਸਮਾਂ ਆਣਾ, ਸਿਰਫ ਵੋਟਾਂ ਤੱਕ ਹੀ ਰੌਲਾ। ਅੱਜ ਪੰਜਾਬ ਦੇ ਲੋਕਾਂ ਨੂੰ ਜਿਹੜੀ ਤਕਲੀਫ ਹੈ, ਉਹ ਤੁਸੀਂ ਦੇਖਦੇ ਹੋ, ਜਦੋਂ ਪੰਜਾਬ ਤੋਂ ਬੰਦੇ ਬਾਹਰ ਜਾ ਰਹੇ ਹੈ, ਪੰਜਾਬ ਤੋਂ ਬਾਹਰ ਵਿਦੇਸ਼ੀ ਆ ਰਹੇ ਹੈ, ਉਹਨਾਂ ਦਾ ਹਾਲਾਤ ਕੀ ਹੈ? 2-2 ਘੰਟੇ, 3-3 ਘੰਟੇ ਅੰਬਾਲੇ ਤੋਂ ਨਿਕਲ ਕੇ ਰਾਜਪੁਰ ਤੱਕ, ਸ਼ੰਭੂ ਬੈਰੀਅਰ ਤੱਕ ਘੁੰਮ ਕੇ ਆਉਣ ਦੇ ਵਿੱਚ ਲੱਗ ਜਾਂਦੇ, ਬੁਰਾ ਹਾਲ ਬਾਂਕੇ ਦਿਹਾੜੇ ਹੈ। ਅੱਜ ਬਹੁਤ ਸਾਰੀਆਂ ਟ੍ਰੇਨਾਂ ਰੱਦ ਹੋਈਆਂ, ਉਹਦੇ ਨਾਲ ਜਿਹੜੇ ਪੰਜਾਬ ਦੇ ਲੋਕ ਹੈ ਕਿੰਨੇ ਬਰਬਾਦ ਹੋ ਰਹੇ ਹੈ। ਆਪਾਂ ਬਰਬਾਦੀ ਵੱਲ ਨਾ ਜਾਈਏ, ਖੁਸ਼ਹਾਲੀ ਵੱਲ ਜਾਈਏ, ਟੇਬਲ ਟਾਕ ਕਰੀਏ। ਟੇਬਲ ਟਾਕ ਦੇ ਉੱਤੇ ਜਿਹੜੀ ਕੇਂਦਰ ਦੀ ਸਰਕਾਰ ਹੈ, ਉਹਦੇ ਕੋਲੋਂ ਜਿਹੜੀ ਆਪਣੇ ਮਸਲੇ ਹੈ, ਆਪਾਂ ਬੈਠ ਕੇ ਮਸਲੇ ਹੱਲ ਕਰੀਏ, ਨਾ ਕਿ ਆਪਾਂ ਕਿਸੇ ਕਿਸਮ ਦਾ ਰੌਲਾ ਪਾ ਕੇ ਕਰੀਏ।
ਅਸਲ ਦੇ ਵਿੱਚ ਟੇਬਲ ਟਾਕ ਤੇ ਵੀ ਜਿਹੜੇ ਹੈਗੇ ਆ ਮਸਲੇ ਹੱਲ ਨਹੀਂ ਹੋਏ, ਕਿਉਂਕਿ ਜਿਹੜੀ ਐਮਐਸਪੀ ਦੀ ਗਾਰੰਟੀ ਹੋ ਗਈ, ਹੋਰ ਲਖਮੀਰਪੁਰ ਖੀਰੀ ਦਾ ਹੋ ਗਿਆ, ਹੋਰ ਬਹੁਤ ਸਾਰੇ ਮਸਲੇ ਹੈਗੇ ਆ ਕਿਸਾਨਾਂ ਦੇ ਜਿਉਂ ਦੇ ਤਿਉਂ ਪਏ ਹੈਗੇ, ਜਿਨ੍ਹਾਂ ਨੂੰ ਲੈ ਕੇ ਕੇਂਦਰ ਨੇ ਕੋਈ ਲਿਖਤੀ ਤੌਰ ਤੇ ਭਰੋਸਾ ਨਹੀਂ ਦਿਵਾਇਆ ਸੀ। ਤਿੰਨ ਜਿਹੜੇ ਆਰਡੀਨੈਂਸ ਬਣਾਏ ਸੀ ਖੇਤੀ ਕਾਨੂੰਨ, ਉਹ ਜ਼ਰੂਰ ਵਾਪਸ ਕਰ ਲਏ ਸੀ ਮੋਦੀ ਸਾਹਿਬ ਨੇ, ਪਰ ਉਸ ਤੋਂ ਬਾਅਦ ਜਿਹੜੀਆਂ ਹੋਰ ਕਿਸਾਨੀ ਮੰਗਾਂ ਸੀ, ਉਹ ਉਹਨਾਂ ਦਾ ਕੋਈ ਲਿਖਤੀ ਭਰੋਸਾ ਨਹੀਂ ਦਿਵਾਇਆ ਸੀ, ਜਿਹਨੂੰ ਲੈ ਕੇ ਇਹ ਦੁਬਾਰੇ ਮੋਰਚਾ ਸ਼ੁਰੂ ਹੋਇਆ।
ਦੇਖੋ, ਮੇਰੀ ਇੱਕ ਬੇਨਤੀ ਹੈ, ਅਨਮੋਲ ਗਗਨ ਨੇ ਗੱਲ ਕਹੀ ਤੀ ਵੀ ਤੁਸੀਂ ਸਰਕਾਰ ਛੱਡੋ ਜੀ, ਸਰਕਾਰ ਛੱਡੋ, ਸਰਕਾਰ ਛੱਡੋ, ਅਸੀਂ 5 ਮਿੰਟ 'ਚ ਐਮਐਸਪੀ ਦੇ ਦਿਆਂਗੇ। ਉਹ ਕਿੱਥੇ ਚਲੀ ਗਈ? ਇੱਥੇ ਜਗਰਾਉਂ ਦੇ ਵਿੱਚ ਕਿੰਨੀ ਮੁੰਗਾਰ ਪੰਜਾਬ ਸਰਕਾਰ ਬਰਾਬਰ ਦੀ ਹੈ।
ਜੀ, ਅੱਛਾ, ਇਸੇ ਵਜ੍ਹਾ ਕਰਕੇ ਸ਼ਾਇਦ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਆ ਗੁਰਮੀਤ ਖੁੱਡੀਆਂ ਦਾ ਬਹੁਤ ਪਿੰਡਾਂ ਦੇ ਵਿੱਚ ਵਿਰੋਧ ਹੋਇਆ, ਮੀਤ ਹੇਅਰ ਦਾ ਵਿਰੋਧ ਹੋ ਰਿਹਾ ਹੈਗਾ, ਹੋਰ ਵੀ ਲੀਡਰ ਜਿਹੜੇ ਹੈਗੇ ਆ, ਇਸੇ ਵਜ੍ਹਾ ਕਰਕੇ ਗਗਨ ਅਨਮੋਲ ਮਾਨ ਦਾ ਵੀ ਕਾਫੀ ਵਿਰੋਧ ਹੋਇਆ ਇਸ ਦਾ, ਸ਼ਾਇਦ ਇਸੇ ਕਰਕੇ ਹੀ ਹੋ ਰਿਹਾ ਉਹਨਾਂ ਦਾ ਵੀ।
ਉਹ ਸਾਰਾ ਵਿਰੋਧ ਨਹੀਂ ਹੋ ਰਿਹਾ, ਉਹ ਲੁਕ ਮਚਾਈਆਂ ਖੇਡਦੇ ਆ, ਉਹ ਵਿਰੋਧ ਨਹੀਂ ਹੈ। ਵਿਰੋਧ ਤਾਂ ਇਸ ਤਰ੍ਹਾਂ ਜਿਸ ਤਰ੍ਹਾਂ ਹੁਣ ਮਹਾਰਾਣੀ ਦਾ ਵਿਰੋਧ ਹੋ ਰਿਹਾ ਸਾਡਾ ਉੱਥੇ, ਅਸੀਂ ਭਗਵਾਨ ਵਾਲਮੀਕੀ ਮਹਾਰਾਜ ਦੇ ਗੱਲਾਂ ਬੈਠਾ ਮੀਟਿੰਗ ਕਰ ਰਹੇ ਹਾਂ ਵਾਲਮੀਕੀ ਸਮਾਜ ਦੀ, ਉਹਦੇ ਚ ਆ ਕੇ ਕਿਸਾਨਾਂ ਨੇ ਹਮਲਾ ਕਰਤਾ। ਇਹ ਕੋਈ ਵਿਰੋਧ ਹੈ? ਤੁਸੀਂ ਵਿਰੋਧ ਕਰਨੀ ਉਮੀਦਵਾਰ ਦਾ ਕਰੋ, ਇਹਦੇ ਵਿੱਚ ਸਾਡਾ ਵਿਰੋਧ ਕਾਹਦੇ ਵਾਸਤੇ ਕਰ ਰਹੇ ਹੋ? ਸਾਡੇ ਉਮੀਦਵਾਰ ਨੇ ਸਾਡੀ ਲੇਡੀ ਨੂੰ ਧੱਕੇ ਮਾਰੇ ਆ ਕੇ, ਉਹਨਾਂ ਨੇ ਬੁਰਾ ਹਾਲ ਕਰਤਾ, ਇਹ ਕੋਈ ਵਿਰੋਧ ਹੈ?
ਜੇ ਕੋਈ BJP ਦਾ ਵਰਕਰ ਹੈ, ਉਹਦਾ ਤੁਸੀਂ ਵਿਰੋਧ ਕਿਉਂ ਕਰੇਂਗੇ? ਨੋ, ਤੁਸੀਂ ਜਿਹਦਾ ਕਰਨਾ ਸਰਕਾਰ ਦੇ ਖਿਲਾਫ ਧਰਨੇ ਲਾਓ, ਇੱਕ ਥਾਂ ਬੈਠ ਕੇ ਲਾਓ, ਐ ਰਸਤੇ ਰੋਕ ਕੇ ਨਹੀਂ। ਇਹ ਡੈਮੋਕ੍ਰੇਸੀ ਕਿਸੇ ਦੇ ਵੀ ਕਾਨੂੰਨ ਦੇ ਵਿੱਚ ਨਹੀਂ ਲਿਖਿਆ ਵੀ ਤੁਸੀਂ ਕਿਸੇ ਦੇ ਰਸਤੇ ਰੋਕ ਲਓ ਔਰ ਕਿਸੇ ਦੀ ਸਭਾ ਚੱਲਦੀ ਹੋਵੇ 'ਚ ਰੌਲਾ ਪਾ ਲਓ। ਇਹ ਡੈਮੋਕ੍ਰੇਸੀ ਦੇ ਵਿੱਚ ਸਾਰੇ ਲੋਕ ਆਜ਼ਾਦ ਹੈ। ਜੇ ਇਹ ਆਜ਼ਾਦੀ ਮੰਗਦੇ ਹੈ ਤਾਂ ਦੂਜੇ ਗੁਲਾਮ ਹੈ? ਨਹੀਂ, ਸਾਰੇ ਲੋਕ ਆਜ਼ਾਦ ਹੈ, ਸਾਰੇ ਨੂੰ ਬੋਲਣ ਦਾ ਹੱਕ ਹੈ। ਕਿਸਾਨ ਮਜ਼ਦੂਰ ਏਕਤਾ ਜੇ ਇੱਕ ਕਹਿ ਰਹੇ ਹੈ ਤਾਂ ਉਹਨੂੰ ਬਰਾਬਰ ਦਿਓ ਹੱਕ।
ਇਸੇ ਕਰਕੇ ਕਿਸਾਨ ਕਹਿੰਦੇ ਸੀਗੇ ਵੀ ਅਸੀਂ ਵੀ ਇੱਕ ਡੈਮੋਕ੍ਰੈਟਿਕ ਤਰੀਕੇ ਨਾਲ ਦਿੱਲੀ ਜਾਣਾ ਚਾਹੁੰਦੇ ਸੀ, ਸਾਨੂੰ ਹਰਿਆਣੇ ਦੇ ਬਾਰਡਰਾਂ ਤੇ ਰੋਕ ਦਿੱਤਾ ਗਿਆ, ਦਿੱਲੀ ਨੇ ਸਾਨੂੰ ਦਿੱਲੀ ਨਹੀਂ ਆਉਣ ਦਿੱਤਾ ਕੇਂਦਰ ਨੇ।
ਇਹ ਮਹਾਰਾਜ ਸਾਹਿਬ ਹੀ ਹੈ ਜਿਹਨੇ ਪੰਜਾਬ ਦੇ ਸਾਰੀ ਮੂਵਮੈਂਟ ਸ਼ੁਰੂ ਕਰਕੇ ਇਸ ਕਿਸਾਨਾਂ ਦੀ ਇੱਥੇ ਰਾਹੁਲ ਗਾਂਧੀ ਨੂੰ ਲਿਆ ਕੇ ਇਹ ਕਿਸਾਨਾਂ ਨੂੰ ਦਿੱਲੀ ਤੱਕ ਪਹੁੰਚਾਉਣਾ, ਇਹ ਮਹਾਰਾਜ ਹੀ ਹੈ। ਮਹਾਰਾਜ ਸਾਹਿਬ ਨੇ ਹੀ ਕਿਸਾਨਾਂ ਨੂੰ, ਕੈਪਟਨ ਸਾਹਿਬ ਜਿਨ੍ਹਾਂ ਨੇ ਲਿਆ ਕੇ ਨਾ 750 ਨੌਕਰੀ ਦਿੱਲੀ ਦੇ ਵਿੱਚ ਜਿਹੜੇ ਨੌਜਵਾਨ ਸਾਡੇ ਸ਼ਹੀਦ ਕਿਸਾਨ ਹੋਏ ਤੇ ਉਹਨਾਂ ਨੂੰ ਨੌਕਰੀ ਦਿੱਤੀਆਂ।
ਕੈਪਟਨ ਅਮਰਿੰਦਰ ਸਿੰਘ।
ਇਹ ਮਹਾਰਾਜ ਸਾਹਿਬ ਦੇ ਅੱਜ ਵਿਰੋਧਤਾ ਕਰਦੇ, ਇਹਨਾਂ ਮਹਾਰਾਜ ਸਾਹਿਬ ਦਾ ਐਪਰੀਸ਼ੀਏਟ ਕਰਨਾ ਚਾਹੀਦਾ ਵੀ ਹਾਂ ਵੀ ਇਹਨਾਂ ਨੇ ਕਿਸਾਨਾਂ ਦੇ ਵਾਸਤੇ ਜੇ ਪਾਣੀ ਦੀ ਗੱਲ ਹੋਈ ਨਾ ਤਾਂ ਮਹਾਰਾਜ ਸਾਹਿਬ ਨੇ ਕੁਰਸੀ ਨੂੰ ਛੱਡ ਕੇ ਉਹ ਪਰੇ ਚਲੇ ਗਏ। ਕਿਸਾਨਾਂ ਦੇ ਲਈ, ਪੰਜਾਬ ਦੇ ਲਈ ਮਹਾਰਾਜ ਸਾਹਿਬ ਨੇ ਸਟੈਂਡ ਕੀਤਾ। ਉੱਥੇ ਕਿਉਂ ਨਹੀਂ ਬੋਲਦੇ ਵੀ ਹਾਂ ਇੰਡੀਆ ਦਾ ਬਤੌਰ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਸਾਨੂੰ ਖੇਦ ਹੈ ਵੀ ਇਸ ਤਰ੍ਹਾਂ ਕਿਸੇ ਬਾਈ ਦਾ ਮੌਤ ਹੋ ਜਾਣੀ, ਉਹਦਾ ਘਰ ਦੇ ਵਿੱਚ ਜੀਅ ਚਲੇ ਜਾਣਾ, ਸਾਨੂੰ ਅਫਸੋਸ ਹੈ, ਅਸੀਂ ਅਫਸੋਸ ਕਰਦੇ ਹਾਂ।
ਦੁੱਖ ਲੱਗਦਾ ਵੀ ਕਿਉਂਕਿ ਜਿਹੜੇ ਮੁੰਡੇ ਦੀ ਉਸਦੀ ਹੱਤਿਆ ਹੋਈ ਸੀ ਸ਼ੁਭਕਰਨ ਦੀ, ਉਹ ਕਿਤੇ ਨਾ ਕਿਤੇ ਹਰਿਆਣਾ ਪ੍ਰਸ਼ਾਸਨ ਦੀ ਗਲਤੀ ਸੀ ਤੇ ਹਰਿਆਣੇ ਦੇ ਵਿੱਚ BJP ਦੀ ਸਰਕਾਰ ਸੀ ਉਸ ਵੇਲੇ।
ਦੇਖੋ, ਮੇਰੀ ਬੇਨਤੀ ਹੈ, ਉਹਦੇ 'ਚ ਜਿਹੜੀ ਆਮ ਸਰਕਾਰ ਹੈ ਇਹ ਉਹਦਾ 90 ਪੈਸੇ ਰੋਲ ਹੈ। ਤੁਸੀਂ ਹਰਿਆਣਾ ਸਰਕਾਰ ਨੂੰ ਕਹਿੰਦੇ, BJP ਨੂੰ ਕਹਿੰਦੇ, ਅਤੇ ਉਹ ਜਿਹੜੀ ਡੈਥ ਹੋਈ ਹੈ ਉਹਦੀ ਤਾਂ ਪੰਜਾਬ 'ਚ ਡੈਥ ਹੋਈ ਹੈ, ਉਹਦੀ ਹਰਿਆਣੇ 'ਚ ਥੋੜ੍ਹਾ ਹੋਈ ਹੈ। ਹੋ ਸਕਦਾ ਇਹਦਾ ਹੁਣ ਜਾਂਚ ਦਾ ਸਿਲਸਿਲਾ, ਜਾਂਚ ਕਿੱਧਰ ਨੂੰ ਜਾਂਦੀ ਹੈ, ਕਿਹਦੇ ਕਿਸ ਤਰ੍ਹਾਂ ਗੋਲੀ ਮਾਰੀ ਹੈ।
ਪਰ ਗੋਲੀ ਤਾਂ ਹਰਿਆਣੇ ਵਾਲੇ ਪਾਸਿਓਂ ਆਈ ਹੈ ਨਾ।
ਇਹ ਤਾਂ ਤੁਸੀਂ ਕਹਿ ਰਹੇ ਨਾ, ਨਾ ਮੈਂ ਦੇਖੀ ਨਾ ਤੁਸੀਂ ਦੇਖੀ, ਦੇਖਣ ਦਿਖਾਣ ਦੇ ਨਾਲ ਪਤਾ ਲੱਗੂ ਜਦੋਂ ਜਾਂਚ ਆਏਗੀ ਸਾਹਮਣੇ।
ਇਹਦਾ ਮਤਲਬ ਕੋਈ ਹੋਰ ਹੀ ਮਾਰ ਗਿਆ ਉਹਨਾਂ ਨੂੰ?
ਹੋ ਸਕਦਾ, ਅਸੀਂ ਨਹੀਂ ਮੰਨਦੇ ਵੀ ਫਲਾਣੇ ਨੇ ਮਾਰਤੀ ਗੋਲੀ, ਕਿਆ ਪਤਾ ਕਿਹੜੀ ਗੋਲੀ ਵੱਜੀ ਹੈ।
ਓਕੇ।
ਹਾਂ, ਇਹ ਹੈ ਵੀ ਸਾਡਾ ਸ਼ੁਭਕਰਮ ਜਿਹੜਾ ਮਰਿਆ, ਸ਼ਹੀਦ ਹੋਇਆ, ਉਹਦਾ ਦੁੱਖ ਹੈ। ਨੌਜਵਾਨ ਬੱਚਾ ਚਲਾ ਗਿਆ, ਜਿਹਦੇ ਮਾਂ ਬਾਪ ਦਾ ਬੱਚਾ ਗਿਆ, ਉਹਨਾਂ ਨੂੰ ਪਤਾ।
ਲੁਧਿਆਣਾ ਹਲਕੇ ਦੇ ਆਪਾਂ ਕੁਝ ਮਸਲਿਆਂ ਤੇ ਆਉਂਦੇ ਹਾਂ। ਲੁਧਿਆਣੇ ਦੇ, ਕਿਉਂਕਿ ਇਸ ਤੋਂ ਪਹਿਲਾਂ ਜਿਹੜੇ ਉਮੀਦਵਾਰ ਸੀਗੇ ਇੱਥੋਂ ਸੀਗੇ MP Ravneet Bittu, ਉਹ ਉਦੋਂ ਕਾਂਗਰਸ ਵੱਲੋਂ ਸੀਗੇ, ਪਰ ਹੁਣ ਉਹ ਭਾਜਪਾ ਵੱਲੋਂ ਉਮੀਦਵਾਰ ਨੇ।
ਕਿਹੜੇ ਕਿਹੜੇ ਮਸਲੇ ਬਿੱਟੂ ਤੋਂ ਕਾਂਗਰਸ ਦੇ ਵਿੱਚ ਹੁੰਦਿਆਂ ਅਧੂਰੇ ਰਹਿ ਗਏ, ਜਿਹੜੇ ਹੁਣ ਭਾਜਪਾ 'ਚ ਆ ਕੇ ਵੱਖਰਾ
ਆਪਾਂ ਕਿਸੇ ਦੀ ਕੀ ਗੱਲ ਕਰੀਏ, ਅਸੀਂ ਤਾਂ ਆਪਣੀ ਗੱਲ ਕਰਨੀ ਹੈ। ਸਾਡੇ ਨਾਲ ਕਿਆ ਕਾਂਗਰਸ ਦੇ ਜਦੋਂ ਬਿੱਟੂ ਸਾਹਿਬ ਤੇ ਉਹਨਾਂ ਨੇ ਸਾਡੇ ਇੱਥੇ ਜਗਰਾਉਂ ਤੇ ਮੈਨੂੰ ਟਿਕਟ 2017 ਚ ਮਿਲੀ, ਮੇਰੀ ਟਿਕਟ ਕਟਾਤੀ, ਠੀਕ ਹੈ। 2022 ਚ ਕਾਂਗਰਸ ਨੇ ਟਿਕਟ ਮੇਰੀ ਫੇਰ ਦੁਬਾਰਾ ਕੱਟਤੀ। ਇਹ ਕਾਂਗਰਸ ਪਾਰਟੀ ਖਾਣ ਦੇ ਦੰਦ ਹੋਰ ਹੈ ਤੇ ਦਿਖਾਣ ਦੇ ਹੋਰ ਹੈ। ਇਹ ਕਾਂਗਰਸ ਪਾਰਟੀ ਹੈ, 1952 ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਨੂੰ ਇਹਨਾਂ ਇਲੈਕਸ਼ਨ 'ਚ ਹਰਾਤਾ, 1954 'ਚ ਹਰਾਤਾ। ਬਾਬਾ ਸਾਹਿਬ ਅੰਬੇਦਕਰ ਜਾ ਕੇ ਵੈਸਟ ਬੰਗਾਲ ਦੇ ਵਿੱਚੋਂ ਇੱਕ ਮੁਹੰਮਡਨ ਨੇ ਅਸਤੀਫਾ ਦਿੱਤਾ, ਫਿਰ ਜਾ ਕੇ ਬਾਬਾ ਸਾਹਿਬ ਇਲੈਕਸ਼ਨ ਜਿੱਤ ਕੇ ਕਾਨੂੰਨੀ ਪ੍ਰਕਿਰਿਆ ਜਿਹੜੀ ਸੰਵਿਧਾਨ ਕਮੇਟੀ ਦੀ, ਉਹਦੇ ਚੇਅਰਮੈਨ ਬਣੇ। ਇਸ ਕਰਕੇ ਕਾਂਗਰਸ ਦੀਆਂ ਗੱਲਾਂ ਛੱਡੋ। ਕਾਂਗਰਸ ਜੋ ਕਹਿੰਦੀ ਹੈ ਉਹ ਹਮੇਸ਼ਾ ਹੀ ਉਲਟ ਹੁੰਦਾ। ਕਾਂਗਰਸ ਨੇ ਸਾਡੇ ਕੋਲੋਂ ਜੋ ਕਿ ਹਮੇਸ਼ਾ ਹੀ ਦਲਿਤਾਂ ਦੀ ਵੋਟਾਂ ਲਿੱਤੀਆਂ, ਦਲਿਤਾਂ ਦੀ ਵੋਟਾਂ ਦਾ ਖਿਲਵਾੜ ਕੀਤਾ, ਦਲਿਤਾਂ ਨੂੰ ਹਮੇਸ਼ਾ ਬੁੱਧੂ ਬਣਾਇਆ। ਹੁਣ ਦਲਿਤ ਬੁੱਧੂ ਨਹੀਂ ਬਣਦੇ, ਇਸ ਕਰਕੇ ਦੱਸ ਰਿਹਾ, ਜੇ ਸਭ ਕੇ ਜਿਸਕੇ ਤਨ ਲਾਗੇ ਸੋਈ ਜਾਣੇ। ਨਾਮਾ ਨਿਗਾਰ ਸਾਹਿਬ, ਸਾਡੇ ਨਾਲ ਮਾੜੀ ਹੋਈ ਹੈ? ਦੱਸੋ ਕਿਹੜੇ ਪਾਸੇ ਚੰਗੀ ਹੋਈ ਹੈ? ਸਾਡੀ ਇੱਥੇ ਟਿਕਟ ਦੇ ਕੇ, ਉਹੀ ਕਹਿੰਦੇ ਵੀ ਜਿੰਨੀ ਜਿੰਨੀ ਕੀ ਦੀ ਸੰਖਿਆ ਭਾਰੀ, ਉਨੀ ਉਹਦੀ ਉਹਦੀ ਹਿੱਸੇਦਾਰੀ। ਇੱਥੇ 55,000 ਵੋਟ ਤਾਂ ਵਾਲਮੀਕੀ ਮਜ਼੍ਹਬੀ ਸਿੱਖਾਂ ਦੀ ਹੈ, ਇੱਥੇ 72,000 ਵੋਟ ਹਿੰਦੂਆਂ ਦੀ ਹੈ। ਮੈਨੂੰ ਇੱਥੇ ਜੇ ਭੇਜਿਆ ਉਸ ਸਮੇਂ ਕਾਂਗਰਸ ਪਾਰਟੀ ਨੇ ਵੀ ਹਿੰਦੂ ਚਿਹਰਾ, ਹਿੰਦੂ ਬੰਦਾ, ਵਾਲਮੀਕੀ ਸਮਾਜ ਦਾ ਬੰਦਾ ਇਹਨਾਂ ਨੇ ਭੇਜਿਆ, ਫਿਰ ਇੱਥੇ ਵਿਰੋਧਤਾ ਕਾਹਦੀ ਕਰੀ? ਉਸ ਟਾਈਮ ਕਟਾਣੇ ਵੀ ਟਿਕਟ ਹੀ ਤੇ, ਪਰ ਅਸੀਂ ਉਹ ਪਿਛਲੀ ਗੱਲ ਨਹੀਂ ਕਰਦੇ। ਅੱਜ ਅਸੀਂ ਨਵੀਂ ਮੋਦੀ ਦੀ ਗੱਲ ਕਰਦੇ ਹਾਂ ਕਿ ਮੋਦੀ ਨੇ ਮੁੜ ਦੁਬਾਰਾ ਦੇਸ਼ ਦਾ ਪ੍ਰਾਈਮ ਮਿਨਿਸਟਰ ਬਣਨਾ। ਅਸੀਂ ਦੇਸ਼ ਨੂੰ ਅੱਗੇ ਲਿਜਾਣ ਲਈ ਅਸੀਂ ਸਾਰੀਆਂ ਪਿਛਲੀਆਂ ਗੱਲਾਂ ਭੁੱਲ ਕੇ ਅਸੀਂ ਨਵੀਂ ਗੱਲ, ਨਵੀਂ ਹੋਂਦ, ਨਵਾਂ ਨਿਉਂਦਾ ਅਸੀਂ ਲੋਕਾਂ ਨੂੰ ਪਾ ਰਹੇ ਹਾਂ, ਤਾਂ ਜੋ ਅਸੀਂ ਸਾਨੂੰ ਜਿਹਨੇ ਪਿੱਛੇ ਪਾਤੇ ਤੇ ਅਸੀਂ ਉਹਨਾਂ ਨੂੰ ਹੱਥ ਕਰਕੇ ਮਾਫ ਕਰਤੇ ਹਾਂ ਵੀ ਅਸੀਂ ਕੋਈ ਬਦਲਾ ਲੈਣ ਨੀਤੀ ਨਾਲ ਨਹੀਂ ਚੱਲਣਾ। ਅਸੀਂ ਨਵਾਂ ਨਿਉਂਦਾ ਪਾ ਕੇ, ਨਵੀਂ ਗੱਲ ਕਰਕੇ, ਨਵੀਂ ਗੱਲ ਨੂੰ ਚਲਾ ਕੇ ਅਸੀਂ BJP ਦੇ ਜਿੰਨੇ ਵੀ 13 ਦੇ 13 ਉਮੀਦਵਾਰ, ਉਹਨਾਂ ਨੂੰ ਜਿਤਾਉਣ ਦੇ ਵਿੱਚ ਜਿਹੜੀ ਵਾਲਮੀਕੀ ਸਮਾਜ ਦੀ ਵੋਟ ਇਸ ਵਾਰੀ ਕਿਉਂ ਜਾ ਰਹੀ ਹੈ? ਤੁਸੀਂ ਦੇਖਿਆ ਕਸ਼ਮੀਰ ਦੇ ਵਿੱਚ 370, 35A ਤੀ, ਉਹ ਖਤਮ ਕੀਤੀ। ਉੱਥੇ ਪਹਿਲਾਂ ਸਫਾਈ ਸੇਵਕ ਦਾ ਬੱਚਾ ਚਾਹੇ IAS, PCS, ਚਾਹੇ ਡਾਕਟਰ, ਚਾਹੇ ਇੰਜੀਨੀਅਰ ਬਣ ਜਾਵੇ, ਉਹ ਸਫਾਈ ਸੇਵਕ ਲੱਗਦਾ ਸੀਗਾ। ਜਦੋਂ 370, 35A ਹਟੀ ਹੈ, ਉੱਥੇ 6000 ਨੌਜਵਾਨ ਬੱਚਾ, ਭੈਣਾਂ, ਧੀਆਂ ਸਾਡੀਆਂ ਸਿੱਧੀਆਂ ਗਜ਼ਟਿਡ ਅਫਸਰ ਬਣੀਆਂ। ਇਸ ਕਰਕੇ ਮੋਦੀ ਦਾ ਅਸੀਂ ਗੁਣਗਾਨ ਕਰ ਰਹੇ। ਬਾਬਾ ਸਾਹਿਬ ਅੰਬੇਦਕਰ ਦਾ, ਇੱਕ ਮਿੰਟ ਜੀ, ਬਾਬਾ ਸਾਹਿਬ ਦੇ ਪੰਜ ਤੀਰਥ ਸਥਲ ਬਣਾਏ ਹੈ, ਅਰਬਾਂ ਰੁਪਈਏ ਮੋਦੀ ਸਾਹਿਬ ਨੇ ਲਾਏ ਹੈ। ਬਾਬਾ ਸਾਹਿਬ ਨੂੰ ਤਾਂ ਇੱਥੇ ਸੰਸਕਾਰ ਕਰਨ ਵਾਸਤੇ ਦਿੱਲੀ ਰਾਜਘਾਟ ਤੇ ਜਗ੍ਹਾ ਵੀ ਨਹੀਂ ਦਿੱਤੀ। ਉੱਥੇ ਜਾ ਕੇ ਬੰਬਈ ਦੇ ਵਿੱਚ ਉੱਥੇ ਉਹਨਾਂ ਦਾ ਸੰਸਕਾਰ ਕੀਤਾ। ਪੀਣ ਨਿਰਮਾਣ ਕਰਕੇ ਇਹਨਾਂ ਨੇ ਪਰੇ ਕਰਤਾ। ਕਿਆ ਰਾਜਨੇਤਾ ਨਹੀਂ ਤਾਂ ਇਹ ਦਲਿਤਾਂ ਦਾ ਨੇਤਾ, ਇਸ ਕਰਕੇ ਇਹਨੂੰ ਪਰੇ ਕਰਿਆ। ਉਸ ਟਾਈਮ ਕਾਂਗਰਸ ਸਰਕਾਰ ਤੀ। ਜੇ ਅੱਜ ਅਯੋਧਿਆ ਦੇ ਵਿੱਚ ਸ੍ਰੀ ਰਾਮਚੰਦਰ ਜੀ ਮਹਾਰਾਜ ਦਾ ਮੰਦਿਰ ਬਣਿਆ, ਉਸ ਤੋਂ ਪਹਿਲਾਂ ਉੱਥੇ ਏਅਰਪੋਰਟ ਇੰਟਰਨੈਸ਼ਨਲ ਭਗਵਾਨ ਵਾਲਮੀਕੀ ਮਹਾਰਾਜ ਦੇ ਨਾਮ ਤੇ ਰੱਖਿਆ। ਅੱਜ 22 ਕਰੋੜ ਵਾਲਮੀਕੀ ਸਮਾਜ ਦੀ ਸੋਚ ਅੱਜ ਬੀਜੇਪੀ ਕੰਨੀ ਇਸ ਕਰਕੇ ਹੈ ਵੀ ਇਹਨਾਂ ਨੇ ਤਿੰਨ ਕੰਮ ਜਿਹੜੇ ਦਲਿਤਾਂ ਲਈ ਕੀਤੇ ਹੈ, ਅਸੀਂ ਉਹਦੇ ਬਾਰੇ ਧੰਨਵਾਦ ਮੋਦੀ ਦਾ ਕਰਦੇ ਹਾਂ। ਆਹ ਹੁਣ ਤੁਸੀਂ ਦੇਖ ਲਓ, ਇੱਕ ਸਾਡੇ ਐਮਪੀ ਅੰਮ੍ਰਿਤਸਰ ਦੇ ਔਜਲਾ ਜੀ, ਉਹ ਕੀ ਕਹਿ ਰਹੇ ਹੈ, ਸੁਣਿਆ ਤੁਸੀਂ? ਕਹਿੰਦੇ ਜਿਹੜੇ ਐਸਸੀ ਲੋਕ ਹੈ, ਇਹਨਾਂ ਦੇ ਬੱਚੇ ਛੁਰੀਆਂ ਮਾਰਦੇ ਹੈ, ਚੈਨੀਆਂ ਖੋਂਹਦੇ ਹੈ, ਡਾਕੇ ਮਾਰਦੇ ਹੈ, ਲੋਕਾਂ ਨੂੰ ਲੁੱਟਦੇ ਹੈ। ਆਹ ਤੁਹਾਡੇ ਔਜਲਾ ਸਾਹਿਬ ਦੀ ਤੁਹਾਨੂੰ ਵੀਡੀਓ ਦੇ ਦਿੰਦੇ ਹਾਂ, ਤੁਸੀਂ ਦੇਖੋ ਸਹੀ, ਉਹ ਕਾਂਗਰਸੀ ਨਹੀਂ ਹੈ, ਉਹਦੇ ਬਾਰੇ ਤਾਂ ਕੋਈ ਬੋਲ ਨਹੀਂ ਰਿਹਾ। ਅਸੀਂ ਬੋਲ ਰਹੇ ਹਾਂ, ਆਹ ਪਲੇਟਫਾਰਮ ਤੇ ਬੋਲ ਰਹੇ ਹਾਂ ਵੀ ਐਸਸੀਆਂ ਦੇ ਖਿਲਾਫ ਔਜਲਾ ਸਾਹਿਬ ਬੋਲਣਾ ਬੰਦ ਕਰੋ, ਤੇਰਾ ਨਹੀਂ ਅਸੀਂ ਬਾਈਕਾਟ ਲੋਕਾਂ ਨੂੰ ਕਹਿ ਰਹੇ ਹਾਂ ਵੀ ਕਾਂਗਰਸ ਪਾਰਟੀ ਦੇ ਇੱਥੇ ਬਾਈਕਾਟ ਕਰੋ।
ਅਖੀਰ 'ਚ ਜਗਰਾਉਂ ਦੀਆਂ ਕੋਈ ਖਾਸ ਮੰਗਾਂ ਜਾਂ ਖਾਸ ਉਹ ਮਸਲੇ ਜਿਹੜੇ ਲੰਬੇ ਸਮੇਂ ਤੋਂ ਲਮਕੇ ਹੋਏ ਆ, ਪਹਿਲ ਦੇ ਆਧਾਰ ਤੇ ਹੱਲ ਹੋਣੇ ਚਾਹੀਦੇ ਆ ਅਗਲੀ ਸਰਕਾਰ ਦੇ ਵਿੱਚ?
ਅਸੀਂ ਸਭ ਤੋਂ ਪਹਿਲਾਂ ਜਗਰਾਉਂ ਨੂੰ ਇੱਥੇ ਜ਼ਿਲ੍ਹਾ ਬਣਾਉਣਾ ਚਾਹੁੰਦੇ ਹਾਂ, ਉਹ ਬਣੇਗਾ 2027 ਦੇ ਪਹਿਲਾਂ ਪਹਿਲਾਂ ਨਾ। ਇਹ ਜਿਹੜੀ ਆਮ ਆਦਮੀ ਸਰਕਾਰ ਹੈ, ਇਹ ਥੋੜ੍ਹੇ ਦਿਨ ਦੀ ਮਹਿਮਾਨ ਹੈ। ਇਹ ਪਿੱਛੇ ਹੁਣ ਤੁਸੀਂ ਦੇਖਿਆ ਕੇਜਰੀਵਾਲ ਜੇਲ੍ਹ 'ਚ ਗਿਆ, ਕਾਹਦੇ ਪਿੱਛੇ ਗਿਆ? ਉਹੀ ਪਾਲਿਸੀ, ਲਿਕੁਇਡ ਪਾਲਿਸੀ ਦੇ ਵਿੱਚ ਗਿਆ। ਔਰ ਇੱਥੇ ਵੀ 8 ਮਹੀਨੇ ਇਹ ਲਿਕੁਇਡ ਪਾਲਿਸੀ ਚੱਲੀ ਹੈ। ਇਹਦੇ 'ਚ ਅਰਬਾਂ ਖਰਬਾਂ ਰੁਪਏ ਲੁੱਟ ਕੇ ਖਾ ਗਏ ਇਹ ਆਮ ਆਦਮੀ ਭਗਵੰਤ ਮਾਨ ਦੀ ਸਰਕਾਰ। ਇੱਥੇ ਨੌਕਰੀਆਂ ਕਹਿੰਦੇ ਦੇ ਦਿੱਤੀਆਂ ਔਰ ਲੋਕਾਂ ਨੂੰ ਆਰਡਰ ਦਿੱਤੇ ਹੈ, ਜੁਆਇਨ ਕਿਸੇ ਨੇ ਨਹੀਂ ਕਰਾਇਆ। ਜੁਆਇਨ ਕੌਣ ਕਰੇ ਹੈ? ਰਾਜਸਥਾਨ ਤੋਂ, ਦਿੱਲੀ ਤੋਂ, ਯੂਪੀ ਤੋਂ, ਹਰਿਆਣੇ ਤੋਂ ਇੱਥੇ ਜੁਆਇਨ ਕਰੇ ਹੈ, ਪਰ ਪੰਜਾਬੀਆਂ ਵਾਸਤੇ ਕੋਈ ਨੌਕਰੀ ਨਹੀਂ। ਇੱਥੇ ਲੋਕਾਂ ਨੂੰ ਦਿਖਾਈ ਜਾਂਦਾ ਮੈਂ ਆਹ ਆਰਡਰ ਦੇ ਰਿਹਾ, ਆਰਡਰ ਦੇ ਰਿਹਾ। ਉਹ ਪਹਿਲਾਂ ਚੰਨੀ ਸਾਹਿਬ ਨੇ ਕੰਮ ਕਰਿਆ ਤਾ, ਇਹੀ ਕੰਮ ਅੱਜ ਭਗਵੰਤ ਮਾਨ ਕਰ ਰਿਹਾ। ਇਸ ਕਰਕੇ ਤੁਹਾਨੂੰ ਦੱਸ ਰਿਹਾ, ਥੋੜ੍ਹੇ ਦਿਨ ਠਹਿਰ ਜਾਓ, ਇਹ ਤੁਹਾਡੇ ਸਾਹਮਣੇ। ਉਹ ਕਹਿੰਦਾ ਰਾਜਾ ਰਾਜਾ ਬਾਲ ਕਿੱਡੇ ਕਿੱਡੇ ਹੈ, ਕਹਿੰਦਾ ਘਬਰਾ ਨਾ, ਕੱਟ ਕੇ ਤੇਰੀ ਝੋਲੀ ਚ ਆ ਜਾਣੇ ਆ। ਕੋਈ ਗੱਲ ਨਹੀਂ, 1 ਜੂਨ ਨੂੰ ਸਾਰਾ ਕੁਝ ਲੋਕਾਂ ਨੇ ਫੈਸਲਾ ਦੇਣਾ, 4 ਜੂਨ ਨੂੰ ਰਿਜ਼ਲਟ ਦੇਸ਼ ਦਾ ਅਤੇ ਪੰਜਾਬ ਦਾ ਖੂਬਸੂਰਤ ਰਿਜ਼ਲਟ ਆਏਗਾ।
1 ਜੂਨ ਨੂੰ ਕਿਸ ਨੂੰ ਫਤਵਾ ਮਿਲਦਾ, 4 ਜੂਨ ਨੂੰ ਕਿਹਦੀਆਂ ਸੰਦੂਖੜੀਆਂ ਦੇ ਵਿੱਚੋਂ ਜਿਹੜੇ ਹੈਗੇ ਆ ਫੈਸਲੇ ਨਿਕਲਦੇ ਨੇ ਲੋਕਾਂ ਦੇ ਹੱਕ ਦੇ ਵਿੱਚ, ਜੋ ਵੀ ਫਤਵਾ ਮਿਲਦਾ ਹੈ ਉਹ 4 ਜੂਨ ਨੂੰ ਹਲੇ ਦੇਖਣਾ ਹੋਵੇਗਾ। ਫਿਲਹਾਲ ਜਿਹੜਾ ਹੈਗਾ ਭਾਜਪਾ ਆਗੂ, ਭਾਜਪਾ ਲੀਡਰ ਵੱਡੇ ਦਾਅਵੇ ਕਰ ਰਹੇ ਨੇ, ਕਾਫੀ ਮੰਗਾਂ ਨੇ ਲੁਧਿਆਣਾ ਲੋਕ ਸਭਾ ਨੂੰ ਲੈ ਕੇ। ਸੋ ਇਹ ਗੱਲਬਾਤ, ਇਹ ਚਰਚਾ ਸਿਆਸਤ ਤੇ ਇਸੇ ਤਰ੍ਹਾਂ ਹੀ ਚੱਲਦੀ ਰਹੇਗੀ। ਜੁੜੇ ਰਹੋ ਔਨ ਪੁਆਇੰਟ ਤੇ। ਕੈਮਰਾਮੈਨ ਸੁਰਜੀਤ ਨਾਲ ਮੈਂ ਹਰਜਿੰਦਰ ਸਿੱਧੂ।